Canada ਵਾਲੀ ਪਤਨੀ ਦੇ ਵੱਲੋਂ ਪ੍ਰੇਮੀ ਨਾਲ ਮਿਲ ਕੇ ਕਤਲ ਕੀਤੇ ਗਏ ਪਤੀ ਗੁਰਵਿੰਦਰ ਦੇ ਕਤਲ ਕੇਸ ਦੇ ਵਿੱਚ ਰੂਹ ਕੰਬਾਊ ਖੁਲਾਸੇ ਹੋਏ ਨੇ। ਕਿਸ ਤਰ੍ਹਾਂ ਇਸ ਪਤਨੀ ਦੇ ਵੱਲੋਂ ਆਪਣੇ ਆਸ਼ਿਕ ਹਰਕਵਲ ਦੇ ਨਾਲ ਮਿਲ ਕੇ ਇਸ ਹੋਲਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਇਸ ਸੰਬੰਧੀ ਤੁਸੀਂ ਜਾਣੋਗੇ ਤਾਂ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਜੀ ਹਾਂ, ਰੁਪਿੰਦਰ ਦੇ ਵੱਲੋਂ ਕੈਨੇਡਾ ਦੇ ਵਿੱਚ ਪਹਿਲਾਂ ਕ੍ਰਿਮੀਨੋਲੋਜੀ ਦੀ ਪੜ੍ਹਾਈ ਕੀਤੀ ਗਈ। ਇਹ ਉਹ ਸਟੱਡੀ ਹੈ ਜੋ ਕਿ ਕ੍ਰਾਈਮ ਨਾਲ ਰਿਲੇਟਡ ਹੁੰਦੀ ਹੈ। ਇਸ ਦੇ ਵਿੱਚ ਕ੍ਰਾਈਮ ਅਤੇ ਕ੍ਰਾਈਮ ਕਰਨ ਵਾਲੇ ਦੀ ਮਨਸ਼ਾ ਤੇ ਤਮਾਮ ਜਿਹੜੇ ਕਿ ਕਾਰਨ ਨੇ, ਉਸ ਸੰਬੰਧੀ ਪਹਿਲਾਂ ਸਟੱਡੀ ਕੀਤੀ ਜਾਂਦੀ ਹੈ ਤੇ ਇਸ ਸਟੱਡੀ ਨੂੰ ਕਰਦਿਆਂ ਹੀ ਜਿਹੜਾ ਕਿ ਰੁਪਿੰਦਰ ਦੇ ਵੱਲੋਂ ਇਸ ਹੋਲਨਾਕ ਵਾਰਦਾਤ ਦੀ ਸਾਜ਼ਿਸ਼ ਰਚੀ ਜਾਂਦੀ ਹੈ। ਇਸ ਮਾਮਲੇ ਦੇ ਬਾਰੇ ਬਕਾਇਦਾ ਫਰੀਦਕੋਟ ਰੇਂਜ ਦੀ ਡੀਆਈਜੀ ਨਿਲੰਬਰੀ ਜਗਦਲੇ ਦੇ ਵੱਲੋਂ ਜੋ ਖੁਲਾਸੇ ਕੀਤੇ ਗਏ ਨੇ, ਉਹ ਵਾਕਿਆ ਹੀ ਚੌਂਕਾ ਦੇਣ ਵਾਲੇ ਨੇ ਕਿ ਕਿਵੇਂ ਇਸ ਸ਼ਾਤਰ ਔਰਤ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਦਰਦਨਾਕ ਮੌਤ ਦਿੱਤੀ ਜਾਂਦੀ ਹੈ। ਸੋ ਇਹ ਵੀ ਖੁਲਾਸਾ ਕੀਤਾ ਗਿਆ ਕਿ ਜੋ ਰੁਪਿੰਦਰ ਹੈ, ਉਹ ਆਪਣੇ ਪਤੀ ਗੁਰਵਿੰਦਰ ਨੂੰ ਪਸੰਦ ਨਹੀਂ ਸੀ ਕਰਦੀ ਅਤੇ ਉਸ ਤੋਂ ਛੁਟਕਾਰਾ ਪਾਉਣੀ ਚਾਹੁੰਦੀ ਸੀ, ਕਿਉਂਕਿ ਜੋ ਗੁਰਵਿੰਦਰ ਹੈ ਉਹ ਹਰਕਵਲ ਅਤੇ ਰੁਪਿੰਦਰ ਦੇ ਪ੍ਰੇਮ ਸੰਬੰਧਾਂ ਦੇ ਵਿੱਚ ਰੋੜਾ ਬਣ ਰਿਹਾ ਸੀ। ਅਜਿਹੇ ਦੇ ਵਿੱਚ ਜੋ ਹੈ ਹਰਕਵਲ ਜਿਹੜਾ ਕਿ ਇਸ ਹੋਲਨਾਕ ਵਾਰਦਾਤ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਕਿ ਭੂਮਿਕਾ ਨਿਭਾਉਂਦਾ ਹੈ ਅਤੇ ਦੋਹਾਂ ਦੇ ਵੱਲੋਂ ਇਹ ਹੋਲਨਾਕ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਕਿ ਪਲਾਨਿੰਗ ਆ ਉਹ ਕੀਤੀ ਜਾਂਦੀ ਹੈ। ਸੋ ਡਿਪੋਰਟ ਹੋ ਕੇ ਜਿਹੜੀ ਕਿ ਇਹ ਮਹਿਲਾ ਆਈ ਸੀ ਰੁਪਿੰਦਰ ਕੌਰ, ਇਸ ਦੇ ਵੱਲੋਂ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਗੁਰਵਿੰਦਰ ਸਿੰਘ ਦੀ ਹੱਤਿਆ ਕੀਤੀ ਜਾਂਦੀ ਹੈ। ਤਿੰਨ ਲੋਕਾਂ ਦੇ ਵੱਲੋਂ ਇਹ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਹੈ। ਸੋ ਜਾਣਕਾਰੀ ਮਿਲੀ ਹੈ ਕਿ ਜਦੋਂ ਰਾਤ ਦੇ ਵੇਲੇ ਹਰਕਵਲ ਨੂੰ ਘਰ ਦੇ ਵਿੱਚ ਰੁਪਿੰਦਰ ਕੌਰ ਵਾੜਦੀ ਹੈ ਤਾਂ ਇਸੇ ਦਰਮਿਆਨ ਜੋ ਹੈ ਜਿਹੜੀ ਕਿ ਗੁਰਵਿੰਦਰ ਸਿੰਘ ਦੀ ਅੱਖ ਖੁੱਲ ਜਾਂਦੀ ਹੈ, ਜਿਸ ਤੋਂ ਬਾਅਦ ਗੈਰ ਮਰਦ ਨੂੰ ਘਰ ਦੇ ਵਿੱਚ ਦੇਖ ਕੇ ਮਾਹੌਲ ਕਾਫੀ ਤਣਾਅਪੂਰਨ ਹੋ ਜਾਂਦਾ ਹੈ ਤੇ ਹੱਥੋਂ ਪਾਈ ਦੀ ਨੌਬਤ ਆ ਜਾਂਦੀ ਹੈ। ਇਸੇ ਦੌਰਾਨ ਜਿਹੜਾ ਕਿ ਹਰਕਵਲ ਹੈ ਅਤੇ ਉਸ ਦਾ ਇੱਕ ਹੋਰ ਜਿਹੜਾ ਸਾਥੀ ਸੀ ਵਿਸ਼ਵਜੀਤ ਅਤੇ ਜੋ ਉਸ ਦੀ ਪਤਨੀ ਹੈ, ਗੁਰਵਿੰਦਰ ਦੀ ਪਤਨੀ ਹੈ ਰੁਪਿੰਦਰ, ਇਸ ਦੇ ਤਿੰਨਾਂ ਦੇ ਵੱਲੋਂ ਮਿਲ ਕੇ ਬੜੀ ਬੇਰਹਿਮੀ ਦੇ ਨਾਲ ਗਲਾ ਦਬਾ ਕੇ ਗੁਰਵਿੰਦਰ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਸੋ ਪੂਰਾ ਜਿਹੜਾ ਕਿ ਪਲਾਨ ਪਹਿਲਾਂ ਹੀ ਤਿਆਰ ਹੋ ਚੁੱਕਾ ਸੀ। ਇਹ ਵੀ ਜਿਹੜਾ ਕਿ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਮੰਨਿਆ ਰੁਪਿੰਦਰ ਨੇ ਕਿ 8 ਸਾਲਾਂ ਤੋਂ ਦੋਹਾਂ ਦਾ ਰਿਲੇਸ਼ਨ ਸੀ। ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੀ ਕਿ ਰੁਪਿੰਦਰ ਦੀ ਹੈ, ਉਹ ਗੁਰਵਿੰਦਰ ਦੇ ਨਾਲ ਸੰਬੰਧ ਬਣੇ ਸੀ, ਉਸ ਦੇ ਸੰਪਰਕ ਦੇ ਵਿੱਚ ਆਈ ਸੀ, ਜਿਸ ਤੋਂ ਬਾਅਦ ਪ੍ਰੇਮ ਇੰਨਾ ਗੂੜਾ ਬਣ ਗਿਆ ਕਿ ਉਸ ਦੇ ਵੱਲੋਂ ਆਪਣੇ ਹੀ ਸੁਹਾਗ ਨੂੰ ਹੱਥੀਂ ਉਜਾੜਨ ਦੀ ਪਲਾਨਿੰਗ ਤੱਕ ਕਰ ਲਈ ਜਾਂਦੀ ਹੈ। ਸੋ ਤੁਸੀਂ ਵੀ ਸੁਣੋ ਫਰੀਦਕੋਟ ਰੇਂਜ ਦੀ ਡੀਆਈਜੀ ਨਿਲੰਬਰੀ ਵਿਜੇ ਜਗਦਲੇ ਦੇ ਵੱਲੋਂ ਇਸ ਮਾਮਲੇ ਸੰਬੰਧੀ ਕੀ ਤਮਾਮ ਖੁਲਾਸੇ ਕੀਤੇ ਗਏ ਨੇ।
ਗੁਰਵਿੰਦਰ ਦੇ ਹੱਤਿਆਕਾਂਡ ਦੀ ਅਸਲ ਵਜ੍ਹਾ ਯਹੀ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ, ਉਹਦਾ ਅਫੇਅਰ ਸੀਗਾ ਇਹ ਜਿਹੜਾ ਦੂਜਾ ਦੋਸ਼ੀ ਹੈਗਾ ਹਰਕਵਲਪ੍ਰੀਤ ਸਿੰਘ, ਪੁੱਤਰ ਹਰਜਿੰਦਰ ਸਿੰਘ, ਵਾਸੀ ਬਲੂਆਣਾ, ਜ਼ਿਲ੍ਹਾ ਬਠਿੰਡਾ, ਇਹਦੇ ਨਾਲ। ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾਡੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ, ਨਾ ਇਹਨੇ ਡਿਵੋਰਸ ਦੇਣਾ ਹੈਗਾ। ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਉਹਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ, ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ। ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ, ਪ੍ਰੀ ਪਲਾਨ ਤਰੀਕੇ ਨਾਲ, ਪ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀਗੀ। ਇਹ ਇਸ ਗੱਲ ਤੋਂ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ, ਇਹ ਹਰਕਵਲਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ, ਜੋ ਕਿ ਮੰਡੀ ਡੱਬਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ, ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ, ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ, ਤੇ ਉਹਨੂੰ ਇਸ ਕ੍ਰਾਈਮ ਬਾਰੇ ਪੂਰੀ ਪੂਰੀ ਜਾਣਕਾਰੀ ਸੀ। ਉਹ ਇੱਕ ਅਬੇਟਮੈਂਟ, ਐਜ਼ ਅ ਅਬੇਟਰ ਤੇ ਕਨਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ। ਤਾਂ ਇਹਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ। ਹੁਣ ਤੱਕ ਜਿਹੜੀ ਉਹਨਾਂ ਨੇ ਬੋਡੀ ਦੀ ਐਗਜ਼ਾਮੀਨੇਸ਼ਨ ਕੀਤੀ ਹੈ ਡਾਕਟਰ ਸਾਹਿਬਾਨਾਂ ਨੇ, ਉਹਨਾਂ ਨੇ ਉਸ ਆਧਾਰ ਤੇ ਸਾਨੂੰ ਇਹ ਲਿਖਤੀ ਰੂਪ ਵਿੱਚ ਦਿੱਤਾ ਹੈਗਾ ਕਿ ਕਾਜ਼ ਆਫ ਡੈਥ ਇਹਦਾ ਹੈਗਾ ਐਸਫਿਕਸੀਆ ਡਿਊ ਟੂ ਸਮੋਦਰਿੰਗ, ਮਤਲਬ ਸਾਹ ਘੁੱਟਣ ਕਰਕੇ ਉਹਦੀ ਮੌਤ ਹੋਈ ਹੋਈ ਉਹਨਾਂ ਨੇ ਲਿਖੀ ਹੈਗੀ ਹੈ। ਸੋ ਇਹ ਗੱਲ ਇਹਦੇ ਵਿੱਚ ਕਲੀਅਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਪੋਸਟਮਾਰਟਮ ਦੇ ਦੌਰਾਨ ਇਹ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਦੇ ਬੋਡੀ ਤੇ ਕੁਝ ਇੰਜੁਰੀਜ਼ ਸੀਗੀ, ਉਹ ਇੰਜੁਰੀਜ਼ ਕਿਸ ਤਰ੍ਹਾਂ ਹੋਈ ਹੈ, ਕਿਵੇਂ ਹੋਈ ਹੈ, ਇਹ ਇਹਨਾਂ ਤੋਂ ਜਿੰਨੀ ਇੰਜੁਰੀਜ਼ ਹੈਗੀ ਹੈ ਉਹ ਤੋਂ ਕਲੀਅਰ ਹੈਗੀ ਹੈ ਕਿ ਇਹ ਗੱਲ ਕਲੀਅਰ ਹੈ ਕਿ ਸਿਰਫ ਇੱਕ ਵਿਅਕਤੀ ਵੱਲੋਂ ਉਹਦਾ ਮਰਡਰ ਕੀਤਾ ਜਾਣਾ ਨਾਮੁਮਕਿਨ ਸੀ। ਇੱਕ ਤੋਂ ਵੱਧ ਵਿਅਕਤੀ ਡੈਫੀਨੇਟਲੀ ਇਸ ਮਰਡਰ ਦੇ ਵਿੱਚ ਇਨਵੋਲਵ ਸੀ ਤੇ ਜਿਹੜੀ ਸਾਡੀ ਤਫਤੀਸ਼ ਹੈ ਉਹਦੇ ਮੁਤਾਬਿਕ ਵੀ ਇਹ ਤਿੰਨ ਜਣੇ ਇਨਵੋਲਵ ਸੀ। ਇਸ ਗੱਲ ਦੀ ਪੋਸਟਮਾਰਟਮ ਰਿਪੋਰਟ ਤੋਂ ਵੀ ਪੁਸ਼ਟੀ ਹੁੰਦੀ ਹੈ। ਇਹਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ Canada ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮੀਨੋਲੋਜੀ ਦੇ